ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਲਓ ਜੀ, ਚੱਲ ਪਿਆ ਕੰਮ ਸਵੇਰੇ ਹੀ ਫੇਰ ਅੱਜ। ਅੱਜ ਹੋ ਜਾਊਗਾ ਰੀਲ ਦਾ baler ਵੀ ਕੰਪਲੀਟ ਹੋ ਜਾਊਗਾ। ਰੈਕ ਤਾਂ ਕੱਲ੍ਹ ਕਰ ਦਿੱਤਾ ਸੀਗਾ। ਇਹਦਾ baler ਸਿਰਫ ਰੀਲ ਹੀ ਰਹਿੰਦੀ ਆ। ਇਹ ਸਿਰਫ ਉਹ ਖਰਾਦੀਏ ਤੋਂ ਖਰਾਦ ਹੋ ਕੇ ਆਉਣੇ ਸੀ ਪੈਪ, ਉਹ ਆ ਗਏ ਆ। ਬਸ ਸਾਫ਼ ਸਫਾਈਆ ਕਰਕੇ ਫਿੱਟ ਕਰਨ ਡਏ ਆ। ਪਹਿਲਾਂ ਤਾਂ ਪੈਪ ਕੰਪਲੀਟ ਕਰ ਲਈਏ, ਬੁੱਚ ਬੱਚ ਲਾ ਕੇ, ਬੈਰਿੰਗ ਬੂਰਿੰਗ ਲਾ ਕੇ। ਉਸ ਤੋਂ ਬਾਅਦ ਦੇ ਵਿੱਚ ਇਹਨੂੰ ਦੋ ਤਿੰਨ ਨਟ ਕਢਾਉਣੇ ਆ, ਖਰਾਦੀਏ ਨੂੰ ਸੱਦਿਆ ਇੱਥੇ। ਉਹ ਆ ਜਾਊਗਾ ਤਾਂ ਮਿੰਟੋ ਮਿੰਟ ਹੀ ਕੱਢ ਦਊਗਾ। ਰੀਲ ਲਾ ਕੇ, ਗਾਰਡ ਲਾ ਕੇ ਇਹਨੂੰ ਫਿੱਟ ਕਰ ਦੇਣਾ ਥੱਲੇ ਰੀਲ ਨੂੰ, ਤੇ ਮੁੜ ਕੇ ਇਹਨੂੰ ਚਾੜ੍ਹ ਕੇ ਤੇ ਇਹ ਹੋ ਗਈ ਕੰਪਲੀਟ। baler ਦਾ ਕੋਈ ਕੰਮ ਨਹੀਂ ਰਹਿ ਗਿਆ। baler ਦਾ ਬਾਕੀ ਕੰਮ ਤਾਂ ਆਪਾਂ ਸਾਰਾ ਕਰਾ ਕੇ ਲਿਆਂਦਾ ਆ। ਤੇ ਇੱਕ ਉਹਦੇ ਮੋਹਰਲੇ ਬੰਨੇ PTO ਦੇ ਸ਼ਾਫਟ ਦੇ ਉੱਤੇ ਜੂ ਆ, ਉਹ ਜੂ ਦੇ ਹੋਲ ਖੁੱਲ੍ਹੇ ਹੋਏ ਆ, ਉਹਦੇ 'ਚ ਮਾੜਾ ਜਿਹਾ ਟਾਂਕਾ ਲਾਉਣਾ, ਉਹ ਤਾਂ ਐਵੇਂ ਰੀਂ ਰੀਂ ਟਾਂਕਾ ਲੱਗਣਾ। ਦੋ ਨਟ ਆ, ਦੋ ਨਟਾਂ ਦੇ ਵਿੱਚ ਜਿੱਦਾਂ ਖੋਲ ਖੁੱਲ੍ਹੇ ਹੋ ਗਏ ਆ ਜਿੱਥੇ PTO shaft ਚੱਲਦੀ ਆ, ਉਹ ਥੱਲੜੇ ਬੰਨੇ ਮਾੜੇ ਮਾੜੇ ਭਰ ਦੇਣੇ ਆ, ਓਨੇ ਨਾਲ ਉਹ ਹੋ ਜਾਣਾ ਸਹੀ। ਤੇ ਉਹਦਾ ਕੰਮ ਹੋਰ ਕੋਈ ਨਹੀਂ ਗਾ, ਆਹ ਰੀਲ ਦਾ ਹੀ ਕੰਮ ਆ ਮੇਨ। ਇਹ ਅੱਜ ਕਰ ਦੇਣੀ ਆ ਇਹ ਵੀ ਕੰਪਲੀਟ। ਰੈਕ ਦਾ ਸਾਰਾ ਕੰਪਲੀਟ ਹੋ ਗਿਆ, ਇੱਕ ਕੱਪੜਾ ਰਹਿੰਦਾ ਆ, ਉਹ ਤੇ ਚੱਲ 10 ਮਿੰਟ ਲੱਗਦੇ, ਜਦੋਂ ਮਰਜ਼ੀ ਲਾ ਲਓ। ਵੀ ਅੱਜ 90% ਚਾਂਸ ਆ ਵੀ baler ਪੂਰਾ ਕੰਪਲੀਟ ਕਰਕੇ ਰੈਡੀ ਕਰ ਦੇਵਾਂਗੇ ਤਕਾਲਾਂ ਤੱਕ। ਬਾਕੀ ਦੇਖਦੇ ਆਂ ਜੀ ਕਿੱਦਾਂ ਚੱਲਦਾ ਕੰਮ। ਆਹ ਕਰ ਲਿਆ ਬੁੱਚ ਬੱਚ ਵੀ ਸਾਫ਼, ਇੱਧਰ ਵੀ ਰੈਡੀ ਕਰ ਲਿਆ। ਇੱਕ ਉਹ ਤਿਆਰ ਕਰ ਲਿਆ ਸੀ ਪੈਪ ਕੱਲ੍ਹ। ਇਹ ਪੁੱਠਾ ਸਿੱਧਾ ਦੇਖਣਾ ਪੈਂਦਾ ਆ ਵੀ ਇਹਦੇ ਬੁੱਚ ਕਿੱਧਰ ਨੂੰ ਪੈਣੇ, ਕਿੱਧਰ ਨੂੰ ਨਹੀਂ। ਉਹ ਇੱਕ ਦੇ ਪਾ ਕੇ ਸੈਂਪਲ ਤਿਆਰ ਕਰ ਲਿਆ ਆ, ਇਹਨੂੰ ਫਾਈਨਲ ਹੁਣ ਪਿੰਨਾਂ ਪੁੰਨਾਂ ਹਲੇ ਮੋੜਨ ਵਾਲੀਆਂ ਰਹਿੰਦੀਆਂ। ਤੇ ਬਾਕੀ ਆ ਪੈਪ ਸਾਰੇ ਕੰਪਲੀਟ ਕਰਾ ਕੇ ਲੈ ਆਂਦੇ ਸੀ ਮਾਲ ਚੜ੍ਹਾ ਕੇ। ਤੇ ਇੱਧਰ ਵੀ ਸਾਫ਼ ਸਫਾਈ ਆ ਹੋਣ ਡਿਆ ਆ, ਕਰਕੇ ਦੇਖਣੇ ਆ ਤੇ ਜਿਹੜੇ ਜ਼ਿਆਦਾ ਘਸੇ ਪਲਾਸਟਿਕ ਦੇ ਬੁੱਚ ਉਹ ਨਹੀਂ ਪਾਉਣੇ। ਇੱਕ ਜਿਹੜੇ ਵਿੱਚੋਂ ਕੋਈ ਤਿੜਕੇ ਤੁੜਕੇ ਹੋਇਆ ਉਹ ਨਹੀਂ, ਉਹ ਸਾਰਾ ਦੇਖ ਕੇ ਕੱਢ ਦੇਣੇ। ਸਪਿਰਟ ਪਿੰਨਾਂ ਜਿਹੜੀ ਨਵੀਂ ਪੈਣ ਵਾਲੀ ਨਵੀਂ ਪਾਉਣੀ, ਦੂਜੀਆਂ ਪੁਰਾਣੀਆਂ ਪਾ ਦੇਣੀਆਂ ਕੁਛ। ਤੇ ਚੱਲਦਾ ਕੰਮ, ਅਮਰਜੀਤ ਵੀ ਲੱਗਾ ਆ ਕੰਮ।
ਸਤਿ ਸ਼੍ਰੀ ਅਕਾਲ ਭਾਜੀ।
ਇਹ ਬੰਦਾ ਸਾਡਾ ਆ ਜਾਂਦਾ ਟਾਈਮ ਨਾਲ, ਇਹ ਲੇਟ ਨਹੀਂ ਹੁੰਦਾ। ਐਵੇਂ ਆਪਣੇ ਕਹਿ ਦਈਏ ਇੱਕ ਦਿਨ ਕੱਲ੍ਹ ਹੋਇਆ ਵੀ ਰਿਸ਼ਤੇਦਾਰੀ ਦੇ ਵਿੱਚ ਬੰਦੇ ਆਏ ਸੀਗੇ, ਸਾਂਢੂ ਇਹਦਾ ਆਇਆ ਸੀ, ਨਹੀਂ ਤੇ ਇਹ ਲੇਟ ਨਹੀਂ ਹੁੰਦਾ। ਤੇ ਚੱਲਦੇ ਆ ਕੰਮ, ਬਾਕੀ ਦਿਖਾਉਂਦੇ ਆ ਜੀ ਜਿੱਦਾਂ ਜਿੱਦਾਂ ਕੰਮ ਚੱਲਦਾ। baler ਤਾਂ ਲਾਗੇ ਆਪਣੇ ਚੱਲ ਪਿਆ ਇੱਕ, ਕੱਲ੍ਹ ਹੀ ਚਲਾਇਆ ਆ। ਤੇ ਪਰ ਹੱਲੇ ਕੰਮ ਦਾ ਕੋਈ ਸਵਾਦ ਨਹੀਂ। ਇੱਕ ਖੇਤ ਇੱਥੇ ਆ, ਇੱਕ 2 ਕਿਲੋਮੀਟਰ ਜਾ ਕੇ ਆ, ਇੱਕ ਗਾਂਹ 4 ਕਿਲੋਮੀਟਰ ਜਾ ਕੇ, ਬਸ ਇਹ ਤਿੰਨ ਕੁ ਖੇਤ ਹੋਏ ਆ। ਇੱਦਾਂ ਹੀ ਵੀ ਥੋੜ੍ਹਾ ਥੋੜ੍ਹਾ ਹੱਲੇ ਕੰਮ ਤੁਰਿਆ ਆ, ਜ਼ਿਆਦਾ ਨਹੀਂ ਤੁਰਿਆ। ਇਹ ਕੰਮ ਚੱਲਣਾ ਬਾਈ 26-27 ਤਰੀਕ ਦੇ ਲਾਗੇ, ਜੇ ਮੀਂਹ ਨਾ ਪਿਆ। ਜੇ ਮੀਂਹ ਪੈ ਗਿਆ ਤਾਂ ਫੇਰ ਇਹ ਚੱਲੂਗਾ ਮੀਂਹ ਤੋਂ ਬਾਅਦ ਜਿੱਦਣ ਬੱਤ ਲੱਗਦੀ ਆ। ਉਹ ਖਰੀਦ ਸਾਰੇ ਹੀ ਉਡੀਕਦੇ ਆ ਵੀ 1 ਤਰੀਕ ਦੀ ਖਰੀਦ ਆ ਜਾਵੇ, ਤੇ ਖਰੀਦ ਤੋਂ ਬਾਅਦ 'ਚ ਚਲਾਈਏ ਆਪਾਂ ਕੰਮ। ਉਹ ਫੇਰ ਰੇਟ ਨਹੀਂ ਲੱਗਦਾ ਝੋਨੇ ਦਾ ਜੇ ਖਰੀਦ ਨਹੀਂ ਆਈ ਹੁੰਦੀ ਤਾਂ। ਉਹਦਾ ਕਰਕੇ ਵੀ 27-28 ਤਰੀਕ ਨੂੰ, ਕੋਈ 29 ਨੂੰ ਇੱਦਾਂ ਵਢਾਉਂਦਾ ਵੀ 1 ਤਰੀਕ ਨੂੰ ਖਰੀਦ ਆ ਹੀ ਜਾਣੀ ਆ, 28 ਜਾਂ 29 ਨੂੰ ਵਢਾ ਲਾਂਗੇ। ਤੇ 26, 27, 28, 29 ਉਹਦੇ ਵਿੱਚ ਮੀਂਹ ਦੱਸਿਆ, ਜੇ ਮੀਂਹ ਪੈ ਗਿਆ ਫੇਰ ਇਹ ਕੰਮ 1-2 ਤਰੀਕ ਤੋਂ ਬਾਅਦ ਚੱਲਣਾ ਆ।
ਖੁੱਲ੍ਹ ਕੇ ਜਿਹੜਾ ਚੱਲਣਾ। ਫਿਰ 7-8 ਤਰੀਕ ਲਾਗੇ ਤੇ ਰੱਛ ਇੰਨਾ ਪੈ ਜਾਂਦਾ, ਫਿਰ ਬੰਦੇ ਛੱਡਣੇ ਪੈਂਦੇ। ਉਦੋਂ ਨੂੰ ਸਾਰਿਆਂ ਦੇ ਤਕਰੀਬਨ ਵੱਢ ਕੇ ਤੇ ਰਿਪਰ ਫਿਰਿਆ ਹੁੰਦਾ, ਸੁੱਕਿਆ ਹੁੰਦਾ ਮਾਲ। ਚਲੋ ਦੇਖਦੇ ਆਂ ਜੀ, ਦਿਖਾਉਂਦੇ ਆਂ ਤੁਹਾਨੂੰ ਜੋ ਵੀ ਚੱਲਦਾ ਕੰਮ। ਆਹ ਸਾਰਾ ਸਾਫ਼ ਸਫਾਈ ਦੇ ਕਰਕੇ ਤੇ ਜਿਹੜਾ ਗਰੀਸ ਵਾਲੀਆਂ ਪਿੰਨਾਂ ਉਹ ਸਾਫ਼ ਕਰਨ ਡਿਆ ਆ ਇਹ। ਤੇ ਕਰਕੇ ਤੇ ਇਹ ਹੁਣ ਚਾੜ੍ਹਾਂਗੇ ਇਹਨੂੰ। ਤੇ ਬਾਕੀ ਦੇਖਦੇ ਆਂ ਜਿੱਦਾਂ ਜਿੱਦਾਂ ਚੱਲਦਾ ਪ੍ਰੋਸੈਸ ਤੁਹਾਨੂੰ ਦਿਖਾਉਂਦੇ ਆਂ। ਇਹਦੇ ਹੁਣ ਬੈਰਿੰਗ ਵੀ ਰੂਲੇ ਦੇ ਹੋਣੇ ਚੇਂਜ ਹੋਣੇ ਆ, ਜਿਹੜੇ ਰੀਲ ਦੇ ਹੋਣੇ ਆ। ਇੱਕ ਵੀ ਬੈਰਿੰਗ ਟੁੱਟ ਜਾਵੇ ਤੇ ਘੱਟੋ ਘੱਟ ਵੀ 150 ਨਟ ਖੋਲ੍ਹਣਾ ਪੈਂਦਾ, ਜਾਂ ਪਲਾਸਟਿਕ ਦੀ ਇੱਕ ਆਹ ਡੱਬੀ ਟੁੱਟ ਜਾਵੇ ਤਾਂ ਵੀ 150 ਨਟ ਤੋਂ ਖੋਲ੍ਹ ਕੇ ਫੇਰ ਹੀ ਹੋਣਾ। 4-5 ਘੰਟੇ ਖਾਂਦਾ ਇਹਦਾ ਕੰਮ, ਤਸੱਲੀ ਨਾਲ ਤਾਂ ਕਰਨ ਡਏ ਆ। ਪਿਛਲੀ ਵਾਰ ਬਹੁਤ ਖਰਾਬ ਹੋਏ ਆ ਅਸੀਂ, ਤਾਂ ਹੀ ਪੈਪਾਂ ਦੇ ਹੁਣ ਸਾਈਜ਼ ਕਰਾਏ ਆ, ਤਾਂ ਹੀ ਇਹ ਬੁੱਛ ਬਾਛ ਐ ਪੂਰੇ ਸਹੀ ਪਾਉਣੇ ਆ, ਜਿਹੜੇ ਘਸੇ ਆ ਉਹ ਨਹੀਂ ਕੋਈ ਵੀ ਪਾਉਣਾ। ਜਦੋਂ ਚੱਲ ਹੁੰਦੀ ਰੀਣ ਕੇ ਪੈਪ ਫਸ ਕੇ ਤੇ ਪਲਾਸਟਿਕ ਦੀ ਆਹ ਢੀਪਰ ਜਿਹੀ ਟੁੱਟ ਜਾਂਦੀ। ਇੱਕ ਵੀ ਟੁੱਟ ਗਈ ਪਲਾਸਟਿਕ ਦੀ ਢੀਕਰ, ਨਟ ਤੁਹਾਨੂੰ ਉਹ ਸਾਰੇ 22, 24 ਗਾਰਡ ਆ, 24 ਦੇ 24 ਗਾਰਡ ਖੋਲ੍ਹਣੇ ਪੈਣੇ, ਚਾਰ ਚਾਰ ਨਟ ਉਹਨਾਂ ਨੂੰ ਆ। ਬਾਕੀ ਆ ਪੈਪ ਦੀਆਂ ਸਾਰੀਆਂ ਟੈਨਾਂ ਖੋਲ੍ਹਣੀਆਂ ਪੈਣੀਆਂ, ਸਾਰੇ ਬੁੱਛ ਖੋਲ੍ਹਣੇ ਪੈਣੇ, ਫੇਰ ਜਾ ਕੇ ਬੁੱਛ ਪੈਂਦਾ ਇਹ। ਤੇ 3-4 ਘੰਟੇ ਐਵੇਂ ਹੀ ਖਾ ਜਾਂਦਾ ਇਹ। ਕਿਉਂ ਆਪਣੇ ਕੋਲ ਗੰਨ ਹੈ ਨਹੀਂ ਗੀ ਜਿਹੜੀ ਇਲੈਕਟ੍ਰੋਨਿਕ ਗੰਨ ਹੁੰਦੀ ਆ, ਜੇ ਉਹ ਹੋਵੇ ਫੇਰ ਤਾਂ ਬੰਦਾ ਮਿੰਟੋ ਮਿੰਟ ਹੀ ਖੋਲ੍ਹਣਾ, ਨਟਾਂ ਨਾਲ, ਪਾਨਿਆਂ ਨਾਲ, ਚਾਬੀਆਂ ਨਾਲ ਖੋਲ੍ਹਣਾ ਪੈਂਦਾ, ਟਾਈਮ ਬਹੁਤ ਲੱਗਦਾ ਉਹਨੂੰ। ਚਲੋ ਦੇਖਦੇ ਆਂ ਜਿੱਦਾਂ ਜਿੱਦਾਂ ਚੱਲਦਾ ਦਿਨੇ ਕੰਮ ਦਿਖਾਉਂਦੇ ਆਂ ਜੀ ਬਾਕੀ। ਲਓ ਜੀ, ਕਰ ਲਏ ਪੈਪਾਂ ਦੇ ਬੁੱਛ ਬੁੱਛ ਲਾ ਲਏ ਆ, ਨਟ ਲੱਭ ਕੇ ਤੇਲ ਤੂਲ ਲਾ ਕੇ ਇਹਨਾਂ ਨੂੰ ਤੇ ਇਹ ਕੱਸ ਦੇਣੇ ਆ। ਹੁਣ ਟੈਨਾਂ ਲੱਗੇ ਕੱਸਣ ਤੇ ਇਹ ਕੱਸਣ ਲੱਗਿਆ, ਪੈਪ ਆਪਣਾ ਪੂਰਾ ਤਿਆਰ ਹੋ ਗਿਆ ਆ।
ਆ ਕੱਢ ਲਵਾਂ?
ਬੁੱਛ ਬੱਛ ਲਾ ਤੇ ਆ, ਹੈਂ?
ਟੈਂਕ ਕੱਢ ਲਵਾਂ?
ਹਾਂ, ਲਾ ਲਾ ਤੇਲ ਇਹਨਾਂ ਨੂੰ। ਤੇ ਇਹਨਾਂ ਨੂੰ ਲੱਗੇ।
ਕੱਢ ਲੈਣੇ ਬਾਹਰੋਂ।
ਹੈਂ?
ਇੱਕੋ ਵਾਰ ਸੁੱਟ ਕੇ ਵਿੱਚ ਕੱਢ ਲੈਣੇ ਆ।
ਆਹ ਹਰਾਂ ਤੇਲ ਲਾ ਕੇ ਕੱਢ ਲਾ ਛੋਟਿਆਂ ਨੂੰ, ਤੇ ਵੱਡੇ ਜਿਹੜੇ ਆ, ਵੱਡਿਆਂ ਨੂੰ ਵਿੱਚ ਡੋਬ ਦੇ ਤੇਲ ਦੇ, ਤੇ ਸੌਖੇ ਕੱਸੇ ਜਾਣਗੇ। ਤੇ ਰੀਲ ਹੋ ਗਈ ਸਾਡੀ ਤਿਆਰ, ਇੱਕ ਕਿਸਮ ਦੀ ਬਈ ਸ਼ੁਰੂਆਤ ਹੋ ਗਈ ਆ, ਜਿਹੜਾ ਮੇਨ ਬਰੀਕੀ ਦਾ ਕੰਮ ਹੋ ਗਿਆ। ਹੁਣ ਤਾਂ ਬਸ ਆਹ ਕੱਸ ਗਿਆ ਜੂ ਤੇ ਟੈਨਾਂ ਕੱਸਣੀਆਂ। ਨਾ ਨਾ, ਇਦਾਂ ਇਦਾਂ ਤੇਲ ਲਾ ਲਾ ਤੇ ਬਸ ਵਾਧੂ ਆ, ਕੱਢ ਲਾ ਬਾਹਰ, ਇੰਨੇ ਨਾਲ ਲੱਗ ਗਿਆ ਤੇਲ ਇਹਨਾਂ ਦਾ। ਹੁਣ ਲੱਗੇ ਰੀਲ ਦੇ ਉੱਤੇ ਚਾੜ੍ਹ ਕੇ ਕੱਸਣ ਪੈਪ, ਤੇ ਜਿੱਦਾਂ ਜਿੱਦਾਂ ਹੁਣ ਹੋਈ ਜਾਣਾ ਆ, ਅੱਜ ਹੋ ਜਾਊਗਾ ਤਿਆਰ। ਰੀਲ ਰੂਲ ਲਾ ਕੇ ਤਿਆਰ ਕਰਕੇ ਚਾੜ੍ਹ ਦੇਣੀ ਬੇਲਰ ਨੂੰ ਅੱਜ। ਤੇ ਬੇਲਰ ਦਾ ਤਾਂ ਸਾਡਾ ਸਾਰਾ ਹੀ ਕੰਮ ਹੋਇਆ ਆ। ਇਦਾਂ ਆ ਕੰਮ ਇਹ ਹੈਗਾ ਮੇਨ ਆ ਤੇ ਬਰੀਕੀ ਦਾ ਕੰਮ ਆ, ਓਨਾ ਬੇਲਰ ਦੀ repair ਨੂੰ ਟਾਈਮ ਲੱਗਦਾ, ਓਨਾ ਰੀਲ ਨੂੰ ਲੱਗਦਾ। ਹੁਣ ਇਦਾਂ ਆ ਵੀ ਰੀਲ ਦਾ ਕੰਮ ਐ ਪੂਰਾ ਸਹੀ ਤਰੀਕੇ ਨਾਲ ਹੋ ਗਿਆ, ਬਾਸ਼ਲਾਂ ਬੂਸ਼ਲਾਂ, ਪਿੰਨਾਂ, ਸਪਿਟ ਪਿੰਨਾਂ ਜੋ ਪੈਂਦੀਆਂ ਪਾ ਕੇ ਤਸੱਲੀ ਨਾਲ ਕਰ ਦਿੱਤਾ ਹੈ। ਹੋਇਆ ਵੀ ਇਹ 6 ਸਾਲ ਇਦਾਂ ਹੀ ਚੱਲਿਆ, ਸੱਤਵੇਂ ਸਾਲ ਜਾ ਕੇ ਕਰਾਇਆ ਆ, ਹੈ ਨਹੀਂ ਸੀ ਇੰਨੇ ਪੈਪ ਘਸੇ। ਤੇ ਹੁਣ ਏਡੇ ਮੋਟੇ ਪੈਪ ਆਉਂਦੇ ਵੀ ਨਹੀਂ ਗੇ ਵੀ ਬਾਈ, ਜਿੰਨੇ ਮੋਟੇ ਪੈਪ ਇਹਦੇ ਆ। ਮੈਂ ਤੁਹਾਨੂੰ ਕੰਨੀ ਦਿਖਾਉਣਾ ਇਹਦੀ ਪੈਪ ਦੀ। ਆਹ ਦੇਖੋ ਕਿੱਡਾ ਮੋਟਾ ਇਹ ਪੈਪ ਆ। ਆਹ ਦੇਖੋ, ਏਡਾ ਮੋਟਾ ਪੈਪ ਹੁਣ ਆਉਂਦਾ ਹੀ ਨਹੀਂ ਗਾ। ਇਹ ਤੋਂ ਅੱਧੇ ਪੈਪ ਆਉਂਦੇ ਆ ਤੇ ਟੁੱਟੀ ਜਾਂਦੇ ਆ। ਸਾਡੇ ਦੇ ਲੋ ਪਹਿਲੇ ਚੱਲਦੇ ਆ, ਆਹੀ ਕਾਰਨ ਆ ਪਹਿਲੇ ਚੱਲਣ ਦਾ। ਪਹਿਲੇ ਬੇਲਰਾਂ ਨੂੰ ਲੋਹਾ ਬਹੁਤ ਲੱਗਾ ਸੀ। ਆ ਰੀਲ ਦਾ ਘੱਟੋ ਘੱਟ ਵੀ 10-12 ਕਿੱਲੋ ਤੋਂ ਉੱਤੇ ਦਾ ਹੋਊਗਾ ਪੈਪ ਇਹ, ਅੰਦਾਜ਼ਾ ਦੱਸਦਾ ਤੁਹਾਨੂੰ। ਮੋਟਾਈ ਤਾਂ ਤੁਹਾਨੂੰ ਦਿਖਾ ਹੀ ਦਿੱਤੀ ਆ। ਕਾਫੀ ਭਾਰਾ ਆ ਜੀ ਪੈਪ ਇਹ। ਇਹਦਾ ਮਾੜਾ ਮਾੜਾ ਘਸਾਈ ਹੋਈ ਸੀ। ਆਹ ਦੇਖ, ਇੱਧਰ ਛਿੱਕਾਂ 'ਚੋਂ ਵੀ ਪਤਾ ਲੱਗਦਾ ਕਿੱਡੀ ਮੋਟਾਈ ਹੈ ਇਹਦੀ।
ਆਹ ਦੇਖੋ ਛਿੱਕਾ ਤੇ ਬਹੁਤ ਮੋਟਾ ਪੈਪ ਆ ਇਹ, ਏਡੇ ਮੋਟੇ ਪੈਪ ਹੁਣ ਆਉਂਦੇ ਈ ਨਈਂ ਗੇ। ਚਲੋ ਦੇਖਦੇ ਆਂ ਜਿੱਦਾਂ ਜਿੱਦਾਂ ਚੱਲਦਾ ਪ੍ਰੋਗਰਾਮ ਜੀ, ਦਿਖਾਉਂਦੇ ਆਂ। ਬਾਕੀ ਏਦਾਂ ਤਾਂ ਵੀਡੀਓ ਨਹੀਂ ਬਾਹਲੀ ਬਣ ਡਈ, ਵਿੱਚ ਤੇਲ ਨਾਲ ਹੱਥ ਲਿੱਬੜ ਜਾਂਦੇ, ਫਿਰ ਲੌਕ ਨਹੀਂ ਖੁੱਲ੍ਹਦਾ ਫੋਨ ਦਾ। ਹੁਣ ਚਾਹ ਪੀਣ ਨੂੰ ਹੱਥ ਹੁੱਥ ਕੀਤੇ ਸੀ ਸਾਫ਼, ਹੋ ਗਿਆ ਆ ਸਾਡਾ ਸਾਫ਼ ਸਫਾਈ ਆ। ਤਾਂ ਹੁਣ ਅਸੀਂ ਲੱਗੇ ਇਹਨੂੰ ਜੂਜਾ ਕੱਸਣ, ਕੱਸ ਕੇ ਤੇ ਫਿਰ ਦਿਖਾਉਂਦੇ ਤੁਹਾਨੂੰ ਜਦੋਂ ਰੀਲ ਤਿਆਰ ਹੋ ਗਈ। ਜਗ੍ਹਾ ਬਹੁਤ ਥੋੜ੍ਹੀ ਆ। ਲਓ ਜੀ, ਆਇਆ ਆ ਆਪਣੇ ਟੋਨੀ। ਇਹ ਨਟ ਆ ਦੋ ਤਿੰਨ ਗਾਡਾਂ ਦੇ ਟੁੱਟੇ ਤੇ ਹੁਣ ਕਢਾ ਲਾਂਗੇ ਤੇ ਵਧੀਆ ਆ ਰੀਲ ਖੁੱਲ੍ਹੀ ਖੁੱਲ੍ਹੀ। ਤੇ ਇਹਦੇ ਕਰਕੇ ਸਵੇਰ ਦੇ ਰੁਕੇ ਸੀਗੇ ਵੀ ਰੀਣਕ ਆ ਜਾਵੇ। ਇਹਨੂੰ ਵੀ ਥੋੜ੍ਹਾ ਕੰਮ ਪੈ ਗਿਆ, ਗੁੜੀਆ ਜਾਂਦੀ ਕਾਲਜ, ਉਹਨੂੰ ਛੱਡਣ ਚੱਲ ਗਿਆ ਸੀਗਾ। ਇਹ ਵਿੱਚ ਪ੍ਰਾਹੁਣੇ ਆ ਗਏ, ਉਹਦੇ ਕੋਲ 10 ਮਿੰਟ ਲੱਗ ਗਏ। ਤੇ ਹੁਣ ਆਇਆ ਇਹ ਤੇ ਨਟ ਕਢਾਉਣ ਡਏ ਆ। ਇਹ ਚਾਰ ਨਟ ਟੁੱਟੇ ਆ, ਜੇ ਇਹ ਹੁਣ ਕਢਾ ਲਏ ਇੱਧਰ ਦੀ ਤੇ ਥੱਲੇ ਉਹਦੀ ਨਟ ਵੈਲਡਿੰਗ ਹੋ ਕੇ ਨਿਕਲ ਜਾਂਦਾ ਆ। ਜੇ ਉਤਲੇ ਬੰਨਿਆਂ ਦੀ ਕਹੀਏ ਤਾਂ ਉਹ ਚੂੜੀ ਵੀ ਖਰਾਬ ਹੋ ਜਾਂਦੀ, ਉੱਦਾਂ ਵੀ ਨਟ ਖਰਾਬ ਹੋ ਜਾਂਦਾ। ਲੱਗਾ ਆ ਹੁਣ ਕਰਨ ਤੇ ਦੋ ਨਟ ਕੱਢ ਦਿੱਤੇ, ਦੋ ਰਹਿੰਦੇ, ਦੂਏ ਤੇ ਦੋ ਸੌਖੇ ਈ ਆ। ਇਹਦੇ ਨਾ ਚਾਬੀ ਪੈਂਦੀ, ਨਾ ਕੋਈ ਚੀਜ਼ ਹੋਰ ਪੈਂਦੀ, ਇੱਧਰਲੇ ਪੁੱਠੇ ਬੰਨਿਆਂ ਦੀ ਜਦੋਂ ਪਾਉਂਦੇ ਆ। ਤੇ ਕੱਢਣ ਡਿਆ ਆ ਇਹ। ਇੱਧਰ ਅਮਰਜੀਤ ਨੇ ਵੀ ਰੀਲ ਕਰ ਦਿੱਤੀ ਆ ਤਕਰੀਬਨ ਲਾਗੇ, ਇਹ ਵੀ ਤਿਆਰ ਹੋ ਈ ਗਈ ਆ। ਚਾਰ ਪੈਪ ਪਾ ਤੇ ਆ ਇਹਨੇ। ਘੁਮਾ ਕੇ ਥੱਲੇ ਲੈ ਜਾ ਕਾਕਾ ਇਹਨੂੰ, ਇਹਨੂੰ ਘੁਮਾ ਕੇ ਥੱਲੇ ਲੈ ਜਾ, ਲੱਤ ਜਿਹੀ ਨੂੰ, ਲੱਤ ਨੂੰ, ਲੱਤ ਨੂੰ। ਪੈਪ ਨੂੰ ਘੁਮਾ ਲਾ ਸਾਰੇ, ਸਾਰਾ ਥੱਲੇ ਕਰ ਲਾ, ਨਟ ਪਾਉਣ ਨੂੰ ਸੌਖਾ ਰਹੂਗਾ। ਰੁਕ ਜਾ ਯਾਰ। ਇੱਥੇ ਕਰਕੇ ਹੁਣ ਏਦਾਂ ਪਾ, ਇੱਥੋਂ ਜਦੋਂ ਤੇਰੇ ਢਿਮਰੀਆਂ ਢੁਮਰੀਆਂ ਸੌਖੀਆਂ ਪੈ ਜਾਣਗੀਆਂ। ਤੇ ਇਹ ਵੀ ਲਾਗੇ ਲੈ ਗਿਆ, ਤਕਰੀਬਨ ਫਿੱਟ ਕਰ ਦਿੱਤਾ ਸੀਗਾ ਉਹ। ਬੁੱਛ ਬੱਛ ਸਾਰੇ ਆ ਦੇਖ ਕੇ ਵੀ ਕਿੱਦਾਂ ਪੈਣੇ, ਕੀ ਹਿਸਾਬ ਕਿਤਾਬ ਆ। ਆਹ ਹੁਣ ਇੱਥੇ ਪਾ ਕੇ ਕੱਸ ਦਊਗਾ ਇਹ, ਜਦ ਤੱਕ ਉੱਧਰ ਆ ਟੋਨੀ ਦਾ ਨਟਾਂ ਦਾ ਹੋ ਜਾਊਗਾ। ਬੈਰਿੰਗ ਵਾਲੀ ਪਲੇਟ ਪਾ ਕੇ, ਆਹ ਪਾ ਕੇ ਰੀਲ, ਤੇ ਫੇਰ ਇਹ ਟੈਨਾਂ ਕੱਸ ਹੋਣੀਆਂ। ਇਹ ਟੈਨਾਂ ਏਦਾਂ ਆ ਬਈ ਇਹ ਪਾਉਣੀ ਵੀ ਬਹੁਤ ਹਿਸਾਬ ਨਾਲ ਪੈਂਦੀ ਆ। ਆਹ ਰੀਲ ਜਿਹੜੀ ਆ, ਆਹ ਜਿਹੜੇ ਆ, ਆਹ ਦੋਨੇ ਬੰਨਿਆਂ ਨੂੰ ਪੈ ਜਾਂਦਾ ਆ, ਉੱਧਰ ਨੂੰ ਵੀ ਫਸ ਜਾਂਦਾ ਬੈਰਿੰਗ ਤੇ ਦੂਏ ਬੰਨੇ ਫਸ ਜਾਂਦਾ। ਇਹ ਦਿੱਕਤ ਕੀ ਆਉਂਦੀ ਆ, ਜਦੋਂ ਮੁੜ ਕੇ ਚਲਾਉਂਦੇ ਆ ਨਾ, ਪਰਾਲੀ ਅੰਦਰ ਨਹੀਂ ਖੜਦਾ, ਪਰਾਲੀ ਫੇਰ ਬਾਹਰ ਨੂੰ ਸਿੱਟੀ ਜਾਂਦਾ ਸਾਲਾ, ਪਤਾ ਲੱਗਦਾ ਨਹੀਂ ਬੰਦੇ ਨੂੰ ਵੀ ਹੋਇਆ ਕੀ ਆ। ਤੇ baler ਤੇ ਪਰਾਲੀ ਅੰਦਰ ਨੂੰ ਜਾਣੀ ਚਾਹੀਦੀ, ਇਹ ਬਾਹਰ ਨੂੰ ਸਿੱਟਦਾ ਆ। ਇਹ ਮੂਹਰਲੇ ਬੰਨੇ ਨੂੰ ਕਰਕੇ ਹਮੇਸ਼ਾ ਫਿੱਟ ਹੁੰਦੀਆਂ। ਤੁਹਾਨੂੰ ਮੈਂ ਦਿਖਾਉਣਾ ਜਦੋਂ ਫਿੱਟ ਕਰਨ ਲੱਗੇ ਵੀ ਕਿੱਦਾਂ ਹੋਣੀਆਂ। ਪੈ ਦੋਨੇ ਤਰ੍ਹਾਂ ਈ ਜਾਂਦਾ ਇਹ। ਇਹ ਹੁਣ ਪਾਉਣਾ ਆ ਬੜੇ ਤਕਨੀਕ ਨਾਲ ਪਾ ਕੇ, ਫੇਰ ਉਹਦੇ ਹਿਸਾਬ ਨਾਲ ਟੈਨਾਂ ਪੈਣੀਆਂ, ਉਹ ਵੀ ਪੁੱਠੀਆਂ ਸਿੱਧੀਆਂ ਦਾ ਫਰਕ ਆ। ਤੇ ਤਾਂ ਕਰਕੇ ਫੇਰ ਟੈਨਾਂ ਥੱਲੇ ਨਹੀਂ ਕੱਸੀਆਂ। ਹੁਣ ਇੱਥੇ ਚਾੜ੍ਹ ਕੇ ਇਹ ਰੀਲ ਨੂੰ ਤੇ ਫੇਰ ਇੱਥੇ ਟੈਨਾਂ ਕੱਸ ਹੋਣੀਆਂ, ਫੇਰ ਗਾਰਡ ਲੱਗਣੇ ਆ। ਦਿਖਾਉਣਾ ਮੈਂ ਕਿੱਦਾਂ ਪਾਈ ਦਾ ਆ ਉਹ ਤੁਹਾਨੂੰ। ਉਹ ਪੁੱਠਾ ਪਾ ਲੈਂਦੇ, ਬਹੁਤੇ ਜਾਣੇ ਪਾ ਲੈਂਦੇ, ਪਤਾ ਈ ਨਹੀਂਗਾ ਵੀ ਉਸੇ ਉੱਧਰ ਨੂੰ ਪੈਣਾ ਕਿ ਉੱਧਰ ਨੂੰ, ਪੈ ਦੋਨੇ ਬੰਨਿਆਂ ਨੂੰ ਜਾਂਦਾ ਉਹ। ਤੇ ਮੈਂ ਦਿਖਾਉਣਾ ਤੁਹਾਨੂੰ ਜਦੋਂ ਫਿੱਟ ਕਰਦੇ ਆ। ਆਹ ਵਾਲਾ ਟੁੱਟਾ, ਇੱਧਰ ਦੀ ਕੱਢਣਾ ਬਹੁਤ ਔਖਾ ਇਹ ਨਟ। ਤੇ ਜਦੋਂ ਇਸ ਨਟ ਨੂੰ ਆਪਾਂ ਇੱਧਰ ਦੀ ਕੱਢਦੇ ਆ, ਆਹ ਦੇਖੋ, ਇਹ ਨਟ ਇੱਧਰਲੇ ਬੰਨੇ ਹੁਣ ਢਿਮਰੀ ਜਾਂ ਕੋਈ ਚੀਜ਼ ਰੱਖ ਕੇ ਵੈਲਡਿੰਗ ਕਰ ਲੈਣੀ, ਇੱਧਰ ਈ ਸੌਖਾ ਨਿਕਲ ਜਾਣਾ ਇਹ ਨਟ। ਤੇ ਤਾਂ ਹੁਣ ਏਦਾਂ ਪਹਿਲਾਂ ਕਢਾਉਣ ਡਏ ਆ।
ਇਹ ਉਹ ਰੱਖ ਲਿਆ ਟੀ ਜੀ ਉੱਤੇ। ਇਹ ਇੱਧਰਲੇ ਬੰਨੇ ਤੇ ਟੀ ਰੱਖੀ ਜਾਂਦੀ ਆ। ਜਿਹੜਾ ਆਹ ਨਟ ਕੱਢਣੇ ਆਹ ਵਾਲੇ, ਇਹ ਨਟ ਦੇ ਅੰਦਰਲੇ ਬੰਨੇ ਪੱਤੀ ਲੱਗੀ, ਉਹ ਥੋੜਾ ਹੋਰ ਔਖਾ ਨਿਕਲਦਾ। ਆਹ ਹੁਣ ਏਦਾਂ ਇਹਨੇ ਟੀ ਰੱਖ ਕੇ ਵੈਲਡਿੰਗ ਕਰ ਦੇਣਾ, ਇਹ ਨਟ ਏਦਾਂ ਦੀ ਨਿਕਲ ਜਾਣਾ। ਜਦੋਂ ਇਹ ਕੱਸਿਆ ਹੁੰਦਾ ਫਿਰ ਪੁੱਠੇ ਬੰਨੇ ਦੇ ਕੱਢਣੇ ਪੈਂਦੇ, ਉਤਲੇ ਬੰਨੇ, ਉੱਧਰੋਂ ਵੈਲਡਿੰਗ ਨਹੀਂ ਹੁੰਦਾ ਕੁਝ ਵੀ। ਇੱਧਰ ਦੀ ਹੁਣ ਪੁੱਠਾ ਹੀ ਖੋਲ ਲੈਣਾ, ਜਿੱਧਰ ਨੂੰ ਆਪਾਂ ਉੱਧਰੋਂ ਕਸਾਈ ਕਰੀ ਦੀ ਆ, ਉਹ ਇੱਧਰਲੇ ਬੰਨੇ ਕਰਕੇ ਕੱਸੀ ਜਾਣਾ, ਕਹਿਣ ਦਾ ਭਾਵ ਉਹਨੂੰ ਫਿਰ ਉਰਲੇ ਬੰਨੇ ਪੁੱਠੇ ਬੰਨੇ ਨੂੰ ਚੂੜੀ ਕੱਢ ਲੈਣੀ, ਚੂੜੀ ਨਹੀਂ ਫਿਰ ਖਰਾਬ ਹੁੰਦੀ ਉਹਦੀ। ਇਹ ਚਾਰ ਗਾਰਡ ਦੇ ਨਟ ਟੁੱਟੇ ਸੀ, ਚੌਹੇਂ ਕਢਾ ਲਏ ਆ, ਦੋ ਕੱਢ ਲਏ ਆ, ਦੋ ਆ ਨਿਕਲ ਜਾਣੇ ਆ, ਇਹ ਤਾਂ ਸੌਖੇ ਨਿਕਲ ਜਾਣੇ ਆ। ਦਿਖਾਉਣਾ ਜਦੋਂ ਹੁਣ ਕੱਢਦੇ ਨਾ ਵਿੱਚੋਂ, ਦਿਖਾਉਣਾ ਮੈਂ ਤੁਹਾਨੂੰ। ਏਦਾਂ ਵੀ ਹੌਲੀ ਹੌਲੀ ਕਰਕੇ ਖੋਲ ਲਈਦਾ। ਆਹ ਦੇਖੋ, ਖੁੱਲ ਗਿਆ ਨਟ ਇਹ। ਹੁਣ ਤੇਰੀ ਟੀ ਫਸ ਜਾਣੀ ਪਰਲੇ ਬੰਨੇ। ਲਓ ਜੀ।
ਉਧਰ ਨਟ ਗਰਮ ਹੋ ਜਾਂਦਾ, ਖੁੱਲ ਜਾਂਦਾ ਹੁੰਦਾ ਛੇਤੀ।
ਆਹ ਲਓ ਜੀ, ਖੁੱਲ ਗਿਆ ਇਹ। ਉਹ ਨਿਕਲਿਆ ਵਿੱਚੋਂ। ਇਹ ਹੁਣ ਜੇ ਉੱਧਰ ਦੀ ਕੱਢਦੇ ਤਾਂ ਉੱਧਰ ਪੂਰਾ ਪੂਰਾ ਸੀ, ਉੱਧਰੋਂ ਖੁੱਲਣਾ ਨਹੀਂ ਸੀਗਾ ਇਹ। ਚਲੋ ਠੀਕ ਹੈ ਜੀ, ਕੱਢ ਲਈਏ ਨਟ, ਦਿਖਾਉਣੇ ਆ ਫਿਰ ਹੋਰ। ਲਓ ਜੀ, ਭੁਲੇਖਾ ਪੈ ਗਿਆ, ਇਹ ਪੈਪ ਫਿੱਟ ਕਰ ਲਏ ਅਸੀਂ, ਫਿੱਟ ਨਹੀਂ ਹੋਣੇ ਸੀ ਪਹਿਲਾਂ ਨਾ, ਖੋਲ੍ਹਣੇ ਪੈਣੇ ਆ ਪੈਪ। ਇਹ ਉੱਤੇ ਪਹਿਲਾਂ ਰੀਲ ਚੜ੍ਹਨੀ ਆ, ਰੀਲ ਚੜ੍ਹ ਕੇ ਫੇਰ ਪੈਪ ਫਿੱਟ ਹੋਣੇ ਆ। ਤੇ ਸਾਨੂੰ ਭੁਲੇਖਾ ਪੈ ਗਿਆ, ਉਦਾਂ ਹੀ ਅਸੀਂ ਕੱਸ ਲਏ। ਤੇ ਹੁਣ ਦੁਬਾਰਾ ਖੋਲ੍ਹਣ ਡਏ ਆ, ਖੋਲ੍ਹ ਕੇ ਹੁਣ ਚਾੜ੍ਹ ਕੇ ਤੇ ਫੇਰ ਚਾੜ੍ਹਨੀ ਪੈਣੀ ਆ ਰੀਲ ਇਹ। ਤੇ ਇਹ ਵੀ ਪੈਪ ਜਿਹੜੇ ਨਾ, ਇਹਨਾਂ ਦਾ ਜਿਹੜਾ ਡਿੰਗ ਆ, ਇਹ ਵੀ ਦੇਖ ਕੇ ਉੱਥੇ ਪਾਉਣਾ ਪੈਂਦਾ। ਪੈ ਦੋਨੇ ਬੰਨੇ ਜਾਂਦਾ, ਜੇ ਪੁੱਠਾ ਪੈ ਜਾਵੇ ਫਿਰ ਪਰਾਲੀ ਵਿੱਚ ਨਹੀਂ ਚੜ੍ਹਦੀ baler ਦੇ, ਪਰਾਲੀ ਫਿਰ ਬਾਹਰ ਮੂਹਰੇ ਉਦਾਂ ਹੀ ਦੌੜੀ ਫਿਰਦੀ ਆ। ਬੰਦਾ ਕਹਿੰਦਾ ਪਤਾ ਨਹੀਂ ਪਰਾਲੀ ਖਿੱਚਦਾ ਕਾਹਤੋਂ ਨਹੀਂ, ਪਰਾਲੀ ਬਾਹਰ ਨੂੰ ਕਾਹਤੋਂ ਸਿੱਟਦਾ ਆ। ਇਹ ਵੀ ਦੇਖ ਕੇ ਪਾਉਣਾ ਪੈਣਾ ਆ। ਇਹ ਦਿਖਾਉਣੇ ਜਦੋਂ ਪਾਉਣੇ ਆ, ਇਹ ਪਹਿਲਾਂ ਸਾਨੂੰ ਪੈਪ ਸਾਰੇ ਕੱਢਣੇ ਪੈਣੇ, ਕੱਢ ਕੇ ਤੇ ਪਹਿਲਾਂ ਰੀਲ ਫਿੱਟ ਕੱਲੀ ਹੋਣੀ ਆ। ਉਹਦੇ ਬੈਰਿੰਗ ਬੂਰਿੰਗ ਪਾ ਕੇ ਸਾਰਾ ਕੁਝ ਕਰਕੇ, ਉਹ ਤੋਂ ਬਾਅਦ ਦੇ ਵਿੱਚ ਫਿਰ ਪੈਪ ਕੱਲਾ ਕੱਲਾ ਕਰਕੇ ਪੈਣਾ ਆ। ਪਾਉਣੇ ਆ, ਦਿਖਾਉਣੇ ਤੁਹਾਨੂੰ ਜਿੱਦਾਂ ਜਿੱਦਾਂ ਹੋਇਆ। ਇਹ ਹੁਣ ਏਦਾਂ ਆ ਵੀ ਏਦਾਂ ਪੈਣੀ ਨਹੀਂ, ਜਦੋਂ ਏਦਾਂ ਪੈਪ ਪਾਉਣੇ ਆ ਰੀਲ, ਇਹ ਪਹਿਲਾਂ ਇੱਧਰਲਾ ਬੰਨਾ ਲੰਘਦਾ ਹੁੰਦਾ ਗਾਂਹ ਇੱਥੇ ਤੱਕ, ਐਸ ਜਗ੍ਹਾ ਤੱਕ ਜਾਂਦਾ ਹੁੰਦਾ ਗਾਂਹ। ਇਹ ਹੁਣ ਮੂਹਰੇ ਪੈਪ ਲੱਗ ਜਾਂਦੇ ਆ। ਇਹ ਪੈਪ ਹੁਣ ਕੱਢਣੇ ਪੈਣੇ ਆ, ਕੱਢ ਕੇ ਦੁਬਾਰਾ ਪਾਉਣਾ ਪੈਣੇ ਆ। ਰੀਲ ਪਹਿਲਾਂ ਫਿੱਟ ਹੋਣੀ ਬੈਰਿੰਗਾਂ 'ਚ, ਫੇਰ ਪੈਪ ਕੱਲਾ ਕੱਲਾ ਫਿੱਟ ਹੋਣਾ। ਦਿਖਾਉਣੇ ਜਿੱਦਾਂ ਚੱਲਦਾ ਕੰਮ। ਉਲਝ ਗਏ ਅਸੀਂ ਵੀ, ਭੁਲੇਖਾ ਖਾ ਗਏ। ਵੱਡੇ ਵੱਡੇ ਬੰਦੇ ਖਾ ਜਾਂਦੇ ਭੁਲੇਖਾ, ਅਸੀਂ ਤੇ ਫੇਰ ਖਾਣਾ ਹੀ ਸੀਗਾ, ਅਸੀਂ ਵੀ ਖਾ ਗਏ। ਤੇ ਦੁਬਾਰਾ ਕਰਦੇ ਆ ਹੁਣ ਖੋਲ੍ਹ ਕੇ ਇਹਨੂੰ ਤੇ ਦਿਖਾਉਣੇ ਆ ਤੁਹਾਨੂੰ ਜਦੋਂ ਹੁਣ ਫਿੱਟ ਹੋਇਆ। ਵੀਰੇ, ਆਹ ਚੀਜ਼ ਜਿਹੜੀ ਆ ਨਾ, ਇਹ ਚੀਜ਼ ਕਈ ਪਾਉਂਦੇ ਆ, ਇੱਧਰ ਨੂੰ ਕਰਕੇ ਏਦਾਂ ਫਸਾ ਲੈਂਦੇ ਆ ਇਸ ਚੀਜ਼ ਨੂੰ। ਉਹ ਥੱਲੜੇ ਬੰਨੇ ਉਹ ਪੁੱਠਾ ਕੀਤੀ ਆ ਅਸੀਂ, ਉਹ ਜਿੱਧਰਲਾ ਬੰਨਾ ਉਹ ਉਦਾਂ ਦੂਆ ਰੀਲ ਪੁੱਠੀ ਕੀਤੀ ਕਰਕੇ ਆ। ਇਹ ਏਦਾਂ ਨਹੀਂ ਫਸਾਉਣਾ ਇਹਨੂੰ ਪੱਤੀ ਨੂੰ, ਇਸ ਤਰੀਕੇ ਨਾਲ। ਇਹਨੂੰ ਬੈਰਿੰਗ ਨੂੰ ਇੱਧਰ ਨੂੰ ਮੂੰਹ ਕਰਕੇ ਇਸ ਤਰੀਕੇ ਨਾਲ ਫਸਾਉਣਾ ਇੱਧਰ ਨੂੰ, ਇਸ ਤਰੀਕੇ ਨਾਲ। ਅਮਰ ਜੀ, ਉਰੇ ਨੂੰ ਲਿਆ ਮਾੜਾ ਜਿਹਾ ਇਹਨੂੰ, ਇੱਥੇ ਲਿਆ। ਇਹਨੂੰ ਇਸ ਤਰੀਕੇ ਨਾਲ ਕਰਕੇ ਇੱਧਰ ਦੀ ਫਸਾਉਣਾ ਆ, ਨਾ ਕਿ ਉੱਧਰ ਦੀ। ਆਹ ਕੈਮਰਾ ਫੜ ਤੂੰ। ਆਹ ਚੀਜ਼ ਹੁਣ ਦਿਖਦੀ ਹੋਵੇ।
ਇਹ ਐਦਾਂ ਪੈਣਾ ਇਹ। ਆਹ ਗਰੀਸ ਵਾਲੀਆਂ ਪਿੰਨਾਂ ਕਰ ਲੈਣੀਆਂ ਇੱਥੇ ਤਾਂ, ਇਹਨਾਂ ਦੀਆਂ ਵੀ ਐਦਾਂ ਪੈਣਾ ਇਹ। ਆਹ ਛੱਡੀ, ਆਹ ਜਿਹੜਾ ਬੈਰਿੰਗ ਆ ਨਾ, ਇਹ ਆਹ ਵਾਲਾ ਜਿਹੜਾ ਮੈਂ ਆਹ ਆ, ਇਹ ਪੱਤੀ ਇੱਧਰੋਂ ਪੈਪ ਤੋਂ ਇੱਧਰ ਨੂੰ ਮੂੰਹ ਹੋਣਾ ਚਾਹੀਦਾ ਇਹਦਾ। ਇਹ ਐਦਾਂ ਰੀਲ ਪੁੱਠੀ ਰੱਖੀ ਆ ਅਸੀਂ ਤੇ ਇੱਧਰ ਨੂੰ ਪੈਣਾ ਇਹ। ਇਹ ਪੁੱਠੇ ਬੰਨੇ ਨੂੰ ਨਾ ਕਿਤੇ ਪਾ ਲਿਓ, ਜੇ ਦੂਏ ਬੰਨੇ ਨੂੰ ਘੁਮਾ ਕੇ ਆਹ ਚੀਜ਼ ਨਾ, ਜਿਹੜਾ ਆਹ ਸਿਰਾ ਆ, ਆਹ ਪੈਪ ਦੇ ਇੱਧਰਲੇ ਬੰਨੇ ਕਰਕੇ ਜੇ ਪਾਤਾ ਤੇ ਇਹਨੇ ਨਾ ਪੁੱਠਾ ਲੱਗ ਪੈਣਾ ਕੱਢਣ ਮਾਲ, ਇਹ ਮਾਲ ਅੰਦਰ ਨਹੀਂ ਜਾਣਾ, ਇਹਨੂੰ ਇੱਧਰ ਨੂੰ ਰੱਖਣਾ ਪੈਣਾ। ਇਹ ਇਦਾਂ ਜਾ ਕੇ ਫਿੱਟ ਹੁੰਦੀ ਆ ਬਾਈ, ਇਦਾਂ ਕਰਨੀ ਆ। ਮੇਰਾ ਵੀਰ ਕਿਤੇ ਭੁਲੇਖਾ ਨਾ ਖਾ ਲਿਓ, ਅਸੀਂ ਅੱਗੇ ਭੁਲੇਖਾ ਇੱਕ ਖਾ ਹਟੇ, ਪੈਪ ਥੱਲੇ ਫਸਾ ਲਿਆ ਸੀਗੇ। ਪਹਿਲਾਂ ਰੀਲ ਇਹਦੇ ਵਿੱਚ ਪੈਣੀ ਆ, ਫੇਰ ਪੈਪ ਇੱਥੇ ਆ ਕੇ ਕੱਲਾ ਕੱਲਾ ਫਸਣਾ ਆ। ਚਲੋ ਦਿਖਾਉਂਦੇ ਆ ਜਦੋਂ ਇਦਾਂ ਕਰਦੇ ਆ ਗਾਂਹ ਜੀ। ਲਓ ਜੀ, ਮਿਲੋ ਲੱਖੇ ਨੂੰ।
ਸਤਿ ਸ੍ਰੀ ਅਕਾਲ ਜੀ।
ਇਹ ਅੱਜ ਛੇਵੇਂ ਸੱਤਵੇਂ ਦਿਨ ਹੀ ਫੇਰ ਆਇਆ ਆ। ਇਹ ਆਉਂਦਾ ਨੀ ਗਾ ਛੇਤੀ, ਅੱਜ ਚੌਥੇ ਪੰਜਵੇਂ ਦਿਨ, ਚੌਥੇ ਕਿ ਜਾਂ ਪੰਜਵੇਂ ਦਿਨ ਆਇਆ?
ਚੌਥੇ ਦਿਨ।
ਇਹਦਾ ਪਤਾ ਨਹੀਂ ਜੀ, ਸੂਤ ਨਹੀਂ ਆਉਂਦਾ, ਕਿੱਧਰੋਂ ਕਿੱਧਰ ਘੁੰਮਦਾ ਰਹਿੰਦਾ ਇਹ। ਅੱਜ ਕੱਲ੍ਹ ਹੁਣ ਕਹਿਣਾ ਨਹੀਂ ਵੀਡੀਓ 'ਚ, ਉਹੋ ਚੀਜ਼ ਹੀ ਹੋਇਆ ਪਿਆ ਇਹ ਵੀ, ਹੈ ਨਾ ਸਰਦਾਰਾ?
ਚਲੋ ਜਿੱਦਾਂ ਮਰਜ਼ੀ ਸਮਝ ਲਓ।
ਹਾਂ, ਤੇ ਲਓ ਜੀ, ਟੈਨਾਂ ਹੋ ਗਈਆਂ ਸਾਡੀਆਂ ਕੰਪਲੀਟ, ਗਾਰਡ ਲੱਗੇ ਕੱਸਣ ਤੇ ਰੀਲ ਰਹਿ ਗਈ ਚਾੜ੍ਹਨ ਵਾਲੀ, ਰੀਲ ਚਾੜ੍ਹਦੇ ਆ। ਇਹ ਲੇਟ ਕੰਮ ਤਾਂ ਹੋ ਗਿਆ, ਇਹਦੇ ਵਿੱਚ ਦੋ ਤਿੰਨ ਦਿੱਕਤਾਂ ਆ ਗਈਆਂ। ਇੱਕ ਤਾਂ ਅਸੀਂ ਪਹਿਲਾਂ ਕੱਸ ਲਏ ਸੀ ਪੈਪ, ਇਹ ਪੈਪ ਕੱਸ ਹੋਣੇ ਸੀ ਬਾਅਦ 'ਚ। ਰੀਲ ਚਾੜ੍ਹ ਕੇ ਥੱਲਿਓਂ ਬੈਰਿੰਗ ਬੂਰਿੰਗ ਉਹਦੇ ਟਾਈਟ ਕਰਕੇ ਪੂਰਾ ਐਂ ਦੇਖ ਕੇ ਸੈਟਿੰਗ ਬਣਾ ਕੇ ਵੀ ਇੱਧਰ ਵੀ ਬੈਰਿੰਗ ਖਵੇ ਨਾ, ਉਰਲੇ ਬੰਨੇ ਵੀ ਨਾ ਲੱਗੇ ਤੇ ਪਰਲੇ ਬੰਨੇ ਵੀ ਨਾ ਵਿਚਾਰਾ ਨਿਕਲੇ। ਇਹ ਪੂਰੇ ਕੱਸਣ ਤੋਂ ਬਾਅਦ ਫੇਰ ਪੈਪ ਕੱਸ ਹੋਣੇ ਸੀ ਤੇ ਫੇਰ ਟੈਨਾਂ ਕੱਸ ਹੋਣੀਆਂ। ਅਸੀਂ ਕੱਸ ਲਏ ਪੈਪ ਪਹਿਲਾਂ, ਟੈਨਾਂ ਨਹੀਂ ਹਲੇ ਕੱਸੀਆਂ, ਪੈਪ ਕੱਸ ਲਏ। ਉਹ ਦੁਬਾਰਾ ਸਾਰੀ ਖੋਲ੍ਹਣੀ ਪਈ, ਖੋਲ੍ਹ ਕੇ ਦੁਬਾਰਾ ਪੈਪ ਕੱਢ ਕੇ ਪਾ ਕੇ ਕੱਸ ਕੇ ਦੁਬਾਰਾ ਪੈਪ ਆਹ ਟੈਨਾਂ ਕੀਤੀਆਂ। ਇੱਕ ਵਿੱਚੇ ਵੈਲਡਿੰਗ ਵਾਲਾ ਆ ਗਿਆ, baler ਦੇ ਵਿੱਚ ਸੀਗਾ ਦੋ ਕੁ ਕੰਮ ਕਰਨ ਵਾਲੇ, ਉਹ ਕੀਤੇ ਆ। ਤੇ ਦਿਹਾੜੀ ਤਕਰੀਬਨ ਨਿਕਲ ਚੱਲੀ। ਟਾਈਮ ਕੀ ਹੋ ਗਿਆ?
6 ਵੱਜ ਗਏ।
ਤੇ 6 ਵੱਜ ਗਏ ਜੀ। 1.5 ਘੰਟਾ ਸਾਡੇ ਕੋਲ ਆ। 7, 7:30 ਵਜੇ ਅਸੀਂ ਹਟਣਾ ਆ। 7:30 ਵਜੇ ਤੇ ਇਹਦੇ ਗਾਰਡ ਗੂੜ ਅਸੀਂ ਕੱਸ ਦੇਣੇ ਆ। ਰੀਲ ਤਿਆਰ ਆ, ਇਹਨੂੰ ਤਾਂ ਸਿਰਫ ਵਿੱਚ ਕਰਕੇ ਚਾਰ ਨਟ ਹੀ ਆ ਮੁੜ ਕੇ ਕੱਸਣੇ, ਇੱਕ ਪਿੰਨ ਪੈਣੀ, ਚਾਰ ਨਟ ਪੈਣੇ ਆ। ਇਹ ਸਾਡੀ ਹੋ ਗਈ ਕੰਪਲੀਟ। ਤੇ ਉਹ ਕ੍ਰੋਸ ਵਾਲਾ ਕੰਮ ਬਹੁਤ ਵਧੀਆ ਸੈੱਟ ਆਇਆ, ਉਹ ਵੀ ਫਸਾ ਕੇ ਦੇਖ ਹਟੇ ਆ, ਜਿਹੜਾ ਉਹ ਕ੍ਰੋਸ ਲਿਆਂਦਾ ਸੀ ਨਾ ਬੁੱਚ ਲਵਾ ਕੇ ਕੱਲ੍ਹ, ਇਹ ਵੀ ਬਹੁਤ ਵਧੀਆ ਜੁਗਾੜ ਆਇਆ। ਵਿੱਚ ਪਾ ਕੇ ਦੇਖਿਆ, ਕਿਸੇ ਬੰਨੇ ਨਹੀਂ ਹਿਲਦਾ ਇਹ, ਪੂਰਾ ਪੂਰਾ ਬਣਿਆ ਇਹਦਾ ਤੇ ਵਧੀਆ ਬਣ ਗਿਆ ਉਹ ਵੀ ਚੀਜ਼।
ਇਹ ਕੰਮ ਬਰੀਕੀ ਜੇ ਆ ਜੀ, ਭਾਵੇਂ ਇਹ ਕਰਾ ਲਿਆ, ਇਹ ਜੇ ਨਹੀਂ ਕਰਾਉਣੇ ਤੇ ਇਹ ਤੋਂ ਬਿਨਾਂ ਬੜੇ ਦੁਖੀ ਆ। ਅੱਜ ਇੱਕ ਬੇਲਰ ਸਟਾਰਟਿੰਗ ਅੱਜ ਕੱਲ੍ਹ ਹੋਇਆ ਹੋਊ ਵੱਧ ਤੋਂ ਵੱਧ, ਉਹਦੀ ਅੱਜ ਹੀ ਆ ਪੈਪ ਖਿਲਰੇ ਫਿਰਦੇ ਸੀ। ਉਹ ਬਿਲਡਿੰਗ ਵਾਲੇ ਕੋਲ ਆਇਆ ਸੀ, ਫੋਨ ਕਰਨ ਡਿਆ ਸੀ, ਭਾਜੀ ਮੇਰਾ ਕਰ ਦੇ। ਆਹ ਜੂ ਦੇ ਥਾਂ ਜਿਹੜਾ ਪਲਾਸਟਿਕ ਦਾ, ਇਹਦੇ ਥਾਂ ਕਹਿੰਦਾ ਉੱਤੋਂ ਦੀ ਲੋਹੇ ਦੇ ਸਰੀਏ ਘੁਮਾ ਕੇ ਵੈਲਡਿੰਗ ਕਰ ਦੇ। ਉਹ ਕਿੱਦਾਂ ਚੱਲ ਜਾਊਗਾ, ਮੈਨੂੰ ਤਾਂ ਸਮਝ ਨਹੀਂ ਆਈ ਵੀ ਉਹ ਕਿੱਦਾਂ ਚਲਾਊਗਾ ਉਹ। ਵੀ ਤੂੰ ਹੱਲੇ ਵੀ ਚੱਲ ਬੇਲਰ ਕਿਹੜਾ ਇੰਨਾ ਜ਼ਿਆਦਾ ਕੰਮ ਚੱਲਿਆ ਵੀ ਤੂੰ ਉਹਨੂੰ ਦਿਹਾੜੀ ਰੋਕ ਕੇ ਤੂੰ ਰੀਲ ਦਾ ਕੰਮ ਕਰਾ ਲਾ, ਹਨਾ। ਅਸੀਂ ਵੀ ਹੁਣ ਦਿਹਾੜੀ ਰੋਕ ਕੇ ਪੂਰਾ ਹੋਇਆ ਵਧੀਆ ਕੰਮ ਕਰਾਉਣ ਡਏ ਆ। ਤੇ ਕੰਮ ਕਰਾ ਕੇ ਤੋਰਾਂਗੇ ਚੀਜ਼ ਤੇ ਵਧੀਆ ਚੱਲਣੀ ਆ, ਜੇ ਨਹੀਂ ਤੋਰਾਂਗੇ ਤੇ ਫੇਰ ਤੁਹਾਨੂੰ ਪਤਾ ਹੀ ਆ, ਫੇਰ ਖਰਾਬਾ ਕਰਦੀ ਕਰਦੀ ਆ ਚੀਜ਼। ਹੁਣ ਦਿਹਾੜੀ ਲੇਟ ਚਲਾ ਲਾਂਗੇ, ਕੋਈ ਰੱਛ ਨਹੀਂ ਪਿਆ ਹੱਲੇ, ਨਾ ਕੋਈ ਹੱਲੇ ਇੰਨਾ ਕੰਮ ਦੌੜਾ ਜਾਂਦਾ ਆ। ਤੇ ਜਦੋਂ ਇਹਨੂੰ ਵਿੱਚ ਤੋਰ ਲੈਨੇ ਸੀਜ਼ਨ 'ਚ ਆਪਾਂ ਫੇਰ ਨਹੀਂ ਕਰ ਸਕਦੇ ਕੁਝ। ਸਾਡਾ ਹੱਲੇ ਕੰਮ ਵਿੱਚੋਂ ਰਹਿੰਦਾ ਆ, ਇਹਦਾ ਹੋ ਗਿਆ ਬੇਲਰ ਦਾ ਕੰਪਲੀਟ ਹੋ ਗਿਆ ਤਕਰੀਬਨ ਸਾਰਾ, ਇਹਦਾ ਗਾਰਡ ਗੂਡ ਲਾ ਕੇ ਕੰਪਲੀਟ ਕਰ ਦੇਣਾ ਹੈ। ਵੱਧ ਤੋਂ ਵੱਧ ਰੀਲ ਚਾੜ੍ਹਨ ਵਾਲੀ ਰਹਿ ਜਾਣੀ, ਕਿਉਂ ਹਨੇਰਾ ਹੋ ਜਾਣਾ ਹੈ। ਸਵੇਰੇ ਚਾੜ੍ਹ ਲਾਂਗੇ ਰੀਲ ਨਾ, ਉਹ ਤਾਂ ਸਿਰਫ ਚਾੜ੍ਹ ਕੇ ਨਟ ਹੀ ਫਸਾਉਣੇ ਆ ਚਾਰ, ਤੇ ਬਾਕੀ ਸਾਡਾ ਸਾਰਾ ਓਕੇ ਆ। ਤੇ ਟਰੈਕਟਰਾਂ ਦਾ ਰਹਿ ਜਾਣਾ ਮਾੜਾ ਮੋਟਾ ਕੋਈ ਨਟ ਨੁਟ ਕੱਸਣ ਵਾਲਾ, ਕੋਈ ਦੇਖਣ ਵਾਲਾ, ਚੈੱਕ ਕਰਨ ਵਾਲਾ। ਤੇ ਰੈਡੀ ਆ ਜੀ ਬੇਲਰ, ਕੱਲ੍ਹ ਨੂੰ 10 ਵਜੇ ਹੋ ਜਾਊਗਾ, 11 ਵਜੇ ਰੈਡੀ ਹੋ ਜਾਊਗਾ, ਹੋ ਜਾਣਾ ਓਨੇ ਵਜੇ। ਬਾਕੀ ਚਲੋ ਦੇਖਦੇ ਹਾਂ, ਦਿਖਾਉਂਦੇ ਆ ਤੁਹਾਨੂੰ ਜਿੱਦਾਂ ਵੀ ਚੱਲਦਾ ਜੀ ਕੰਮ। ਫੋਰਮੈਨ ਸਾਡਾ ਘੜੀ ਕੁ ਪਿੱਛੇ ਗੋਟੀ ਸਿੱਟ ਲੈਂਦਾ ਥੱਲੇ, ਆ ਸਰੀਆ ਨਾ ਅੱਖ ਚਲਵਾ ਲਈ। ਤੇ ਇਹਦੇ 'ਚ 15 ਟੈਨਾਂ ਪਈਆਂ ਜੀ ਨਵੀਆਂ, ਬਾਕੀ ਸਾਰੀਆਂ ਪੁਰਾਣੀਆਂ ਸੀਗੀਆਂ, ਉਹ ਇੱਕ ਸਾਈਡ ਤੇ ਕਰਤੀਆਂ ਆ। ਆਹ ਨਵੀਆਂ ਜੀ ਜਿੱਦਾਂ ਵੀ 10 11 ਇੱਕ 'ਚ ਪੈ ਗਈਆਂ ਤੇ ਬਾਕੀ ਪੰਜ ਵੀ ਚਾਰ ਹੋਰ ਥਾਂ ਪਾਈਆਂ ਆ। ਤੇ 15 ਟੈਨਾਂ ਪਾਈਆਂ ਨਵੀਆਂ, ਬਾਕੀ ਸਾਰੀਆਂ ਜਿਹੜੀਆਂ ਓਰੀਜਨਲ ਹੀ ਆ ਪਹਿਲੀਆਂ, ਉਹ ਵੀ ਪੁਰਾਣੀਆਂ ਪਾਤੀਆਂ। ਜੇ ਕੋਈ ਵਿੰਗੀ ਹੋਈ ਸੀ ਜਾਂ ਕੋਈ ਸੀ, ਉਹ ਕੱਢ ਦਿੱਤੀਆਂ ਬਾਹਰ। ਚਲੋ ਦਿਖਾਉਂਦੇ ਆ ਜੀ ਬਾਕੀ ਜਿੱਦਾਂ ਚੱਲਦਾ ਕੰਮ। ਲਓ ਜੀ, ਹੋ ਗਿਆ ਕੰਪਲੀਟ, ਤਿਆਰ ਹੋ ਚੱਲਾ ਹੈ, ਬਸ ਰੀਲ ਹੋ ਗਈ ਸਾਰੀ ਤਿਆਰ, ਸਵੇਰੇ ਚਾੜ੍ਹਨੀ ਆ ਸਿਰਫ। ਫੋਰਮੈਨ ਸਾਡੇ ਨੇ ਕਰ ਦਿੱਤਾ ਬਸ ਹਿਸਾਬ ਨਾਲ, ਹਿਸਾਬ ਨਾਲ। ਤੇ ਸਿਰਫ ਚਾੜ੍ਹਨ ਵਾਲੀ ਰਹਿ ਗਈ ਆ, ਰੀਲ ਹੋ ਗਈ ਤਿਆਰ ਬਿਲਕੁਲ, ਦਿਹਾੜੀ ਖਾ ਗਈ ਉੱਦਾਂ। ਪਰ ਇਦਾਂ ਵੀ ਕੀਤਾ ਪੂਰਾ ਬਰੀਕੀ ਨਾਲ ਕੰਮ ਆ ਹੁਣ, ਇਦਾਂ ਨਹੀਂ ਵੀ ਵਿੱਚ ਖਰਾਬਾ ਕਰੂ। ਤੇ ਹਨੇਰਾ ਹੋ ਗਿਆ ਜੀ। ਚਲੋ ਠੀਕ ਹੈ ਜੀ, ਲੱਗੇ ਵਲੌਗ ਬੰਦ ਕਰਨ, ਮਿਲਦੇ ਆ ਸਵੇਰੇ ਕਿਸੇ ਹੋਰ ਵਲੌਗ 'ਚ। ਚਲੋ ਠੀਕ ਹੈ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।